ਆਵਾਂ। ਆਜੋ ਮਿੱਤਰੋ, ਸਪਰੇਅ ਕਰਦੇ ਆ ਆਪਾਂ। ਤੇ ਬੰਦੇ ਰਹਿ ਗਏ ਅਸੀਂ ਤਿੰਨ ਅੱਜ। ਤੇ ਲਾਉਣੇ ਝੂਟੀ ਸਪਰੇਅ ਤੇ, ਕਿਉਂਕਿ ਗਰਮੀ ਜ਼ਿਆਦਾ ਪੈਣ ਕਰਕੇ ਜਿਹੜੀ ਗੋਹ ਵਾਲੀ ਆਪਣਾ ਪੱਤਾ ਲਪੇਟ ਸੁੰਡੀ, ਉਹਦਾ ਕਹਿਰ ਕਾਫੀ ਜ਼ਿਆਦਾ ਹੋ ਚੁੱਕਿਆ। ਕਾਫੀ ਮਾਤਰਾ 'ਚ ਪੱਤਾ ਲਪੇਟ ਸੁੰਡੀ ਪੈ ਚੁੱਕੀ ਹੈ। ਸੋ ਆਪਣੇ ਆਪਣੇ ਝੋਨੇ 'ਚ ਧਿਆਨ ਮਾਰੋ, ਸਰਪੰਚੀ 'ਚੋਂ ਬਾਹਰ ਆਓ ਤੇ ਝੋਨਿਆਂ 'ਚ ਨਿਗਾਹ ਮਾਰੋ, ਦੇਖੋ ਵੀ ਕੋਈ ਬਿਮਾਰੀ ਤਾਂ ਨਹੀਂ ਪੈ ਰਹੀ। ਆ ਦੇਖੋ, ਆਪਣੇ ਵੀ ਅਸੀਂ ਤੜਕੇ ਨਿਗਾਹ ਮਾਰੀ ਦਾ, ਦੇਖੋ ਪੱਤਾ ਲਪੇਟ ਨੇ ਜਿਹੜਾ ਪੂਰਾ ਆਤੰਕ ਮਚਾਇਆ ਹੋਇਆ। ਤੇ ਆਪਾਂ ਭਰ ਲਿਆ ਢੋਲ ਨਾਲ ਦੀ ਨਾਲ ਤੇ ਅੱਜ ਕਰਦੇ ਆਂ ਖਾਤਮਾ ਇਹਦਾ। ਕਾਫੀ ਮਾਤਰਾ ਵਿੱਚ ਦਿਖਾਈ ਦੇ ਰਹੀ ਹੈ ਪੱਤਾ ਲਪੇਟ ਸੁੰਡੀ। ਸੋ ਟਾਈਮ ਨਾਲ ਆਪਣੇ ਆਪਣੇ ਝੋਨੇ ਦੇਖੋ ਤੇ ਉਹਨਾਂ ਦੇ ਸਪਰੇਅ ਕਰੋ। ਸਰਪੰਚੀ 'ਚ ਕੁਝ ਨਹੀਂ ਰੱਖਿਆ, ਸਾਰਾ ਦਿਨ ਸਰਪੰਚੀ 'ਚ ਬੈਠੇ ਰਹਿੰਦੇ ਹੋ, ਖੇਤਾਂ 'ਚ ਨਿਗਾਹ ਮਾਰੋ, ਆਪਣੇ ਝੋਨੇ ਦੇਖੋ। ਹੋ ਚੱਲੀ ਜਾਣ ਦੇ, ਚੱਲੀ ਜਾਣ ਦੇ। ਮਾਫੀ ਚਾਹੁੰਦੇ ਮਿੱਤਰੋ, ਡੈਕ ਚੱਲ ਰਿਹਾ ਸੀ ਕੋਲੇ ਗਵਾਂਢੀਆਂ ਦੇ, ਤਾਂ ਕਰਕੇ ਮਾਈਕ ਬੰਦ ਕਰਨਾ ਪਿਆ।
ਤੇ ਸਪਰੇਅ ਕਰਨ ਲੱਗੇ ਆ ਝੋਨੇ ਤੇ, ਕਿਉਂਕਿ ਪੱਤਾ ਲਪੇਟ ਸੁੰਡੀ ਦਾ ਜਿਹੜਾ ਕਹਿਰ ਪੈ ਚੁੱਕਿਆ। ਸੋ ਪਿੰਡਾਂ ਚੋਂ ਨਿਕਲੋ, ਸਰਪੰਚੀ ਚੋਂ ਨਿਕਲੋ ਤੇ ਸਪਰੇਆਂ ਕਰੋ। ਝੋਨੇ ਦੇਖੋ ਆਪਣੇ, ਜੇ ਤੁਹਾਡੇ ਝੋਨੇ ਤੇ ਪੱਤਾ ਲਪੇਟ ਸੁੰਡੀ ਦਾ ਕਹਿਰ ਹੈ ਤਾਂ ਸਪਰੇਅ ਜ਼ਰੂਰ ਕਰੋ। ਇਹ ਨਾ ਹੋਵੇ ਕਿ ਵੋਟਾਂ 'ਚ ਤੁਰੇ ਫਿਰੋ ਤੇ ਸੁੰਡੀ ਖਾ ਜੇ ਪੱਤਾ ਲਪੇਟ ਝੋਨਾ। ਤੂੰ ਤਾਂ ਮੁੜ ਚੱਲ, ਤੈਨੂੰ ਮੁੜਿਆ ਮੁੜਿਆ। ਤੇ ਬੰਦੇ ਤਿੰਨ ਹੀ ਰਹਿ ਗਏ ਸੀ ਮਿੱਤਰੋ ਅੱਜ। ਤੇ ਮੈਂ ਕਿਹਾ ਜਿੰਨੇ ਪੈਪ ਵਿਛਾਉਣੇ ਲਾਈਵ ਕਰ ਦਈਏ, ਝੋਨਾ ਦਿਖਾ ਦਈਏ ਨਾ। ਮੈਂ ਤੈਨੂੰ ਕਹਿੰਦਾ ਮੁੜਿਆ ਮੁੜਿਆ ਓਏ, ਇਹਦਾ ਤਾਂ ਕੋਈ ਫਾਇਦਾ ਨਹੀਂ, ਇਹ ਬਾਅਦ ਇਹਦਾ ਮੁੜਨੀ ਸੀ ਤੂੰ। ਬਸ ਬਸ ਤੈਨੂੰ ਆਖਿਆ ਮੁੜਿਆ, ਤੂੰ ਵੀ ਤੁਰਿਆ ਗਿਆ ਹੈਂ। ਉਹਦਾ ਮੈਂ ਚੱਕ ਦਿੰਦਾ ਤੈਨੂੰ। ਮੈਂ ਉਹਦੀ ਆਵਾਜ਼ ਮਾਰੀ, ਮੈਂ ਇੱਥੋਂ ਹੀ ਮੁੜ ਜਾ ਤੂੰ, ਤਾਂ ਹੀ ਮੁੜ ਜਾਂਦਾ। ਮੈਂ ਤਾਂ ਹੀ ਖਿੱਚੀ ਸੀ ਪੈਪ ਉਦੋਂ, ਮੈਂ ਮੁੜ ਜਾ ਮੁੜ ਜਾ।
ਉਹ ਫੱਟੀ ਦੇਖਣਾ, ਪਾਈਪਾਂ ਮੂਹਰੋਂ ਸਾਰੀ ਮੂਹਰੋਂ ਵਾਲੇ ਚੱਕ ਦੇ।
ਚੱਕ ਦਿੰਦਾ, ਆ ਵੀ ਚੱਕ ਦੇ।
ਹਾਂ ਹਾਂ, ਚੱਕ ਤਾਂ ਧਰ ਦੇ ਬਾਈ, ਰਾਤ ਮੋਟਰ ਫਾਟਰ ਕਰਿਆ ਸੀ।
ਠੀਕ ਆ। ਚੱਲ। ਤੇ ਮਿੱਤਰੋ, ਸਰਪੰਚੀ ਚੋਂ ਬਾਹਰ ਆ ਕੇ ਖੇਤਾਂ 'ਚ ਦੇਖੋ, ਕਿਤੇ ਪੱਤਾ ਲਪੇਟ ਤਾਂ ਨਹੀਂ ਪਈ। ਤੇ ਬਹੁਤ ਹੈ, ਬਹੁਤ ਮਾਤਰਾ 'ਚ ਮੰਜੇ ਮੰਜੇ ਇਹਨਾਂ ਥਾਂ 'ਚ ਪਈ ਖੜੀ ਆ। ਤੇ ਚੱਕ ਲਿਓ ਸਪਰੇਹਾਂ, ਇਹ ਨਾ ਹੋਵੇ ਕਿਤੇ ਸਰਪੰਚੀ 'ਚ ਝੋਨਾ ਮੰਡੀ 'ਚ ਜਾਵੇ ਹੀ ਨਾ। ਸੋ ਸਰਪੰਚੀ ਛੱਡੋ, ਫਸਲਾਂ ਕੱਢੋ, ਫਸਲਾਂ ਦੇ ਧਿਆਨ ਦੇਵੋ। ਤੇ ਅਸੀਂ ਵੀ ਅੱਜ ਤਿੰਨ ਜਾਣੇ ਸੀਗੇ, ਤਾਂ ਕਰਕੇ ਮੈਂ ਚੱਲ 10-15 ਮਿੰਟ ਪਹਿਲਾਂ ਪਹਿਲਾਂ ਲਾਈਵ ਹੋ ਜਾਈਏ, ਫੇਰ ਤਾਂ ਚੱਕ ਦੇਣਾ, ਚੱਕ ਦੇਣਾ। ਤੇ ਉਧਰੋਂ ਹੈਲੀਕਾਪਟਰ ਤੇ ਵੀ ਜਾਇਜ਼ਾ ਲਿਆ ਯਾਰ ਝੋਨਿਆਂ ਦਾ, ਖੇਤਾਂ ਦਾ ਵੀ ਕਿੰਨੇ ਬੰਦੇ ਖੇਤ ਫਿਰਦੇ ਆ, ਕਿੰਨੇ ਬੰਦੇ ਸਰਪੰਚੀ ਦੀਆਂ ਚੋਣਾਂ 'ਚ ਪਿੰਡਾਂ 'ਚ ਇਕੱਠ ਕਰਦੇ ਫਿਰਦੇ ਆ। ਉਹ ਮਾਹੌਲ ਸਾਰੇ ਪਾਸੇ ਗਰਮਾ ਰੱਖਿਆ। ਇਸ ਵਾਰ ਸਰਬਸੰਮਤੀ ਬਹੁਤ ਹੋ ਰਹੀ ਆ, ਬਹੁਤ ਪਿੰਡਾਂ ਨੇ ਸਰਬਸੰਮਤੀ ਕੀਤੀ ਆ, ਜੋ ਕਿ ਚੰਗੀ ਗੱਲ ਆ। ਸਰਕਾਰ ਕਹਿੰਦੀ ਸਰਬਸੰਮਤੀ ਕਰੋ ਵੱਧ ਤੋਂ ਵੱਧ ਤੇ ਸਰਪੰਚ ਵੀ ਸਾਡੇ ਹੀ ਚੁਣੋ। ਆ ਵੀ ਖੋਲ੍ਹਦੇ ਆ ਢੱਕਣ।
ਨਾ, ਢੱਕਣ ਨਹੀਂ ਖੋਲ੍ਹਣਾ, ਬਸ ਇਹਦੇ ਮੂਹਰੋਂ ਚੱਕਦੇ ਆ।
ਜਿਹੜੀਆਂ ਜਿਹੜੀਆਂ ਖੁੱਲੀਆਂ ਫੇਰ ਪਾਣੀ ਜਾਊ ਸਿਰੇ ਤੇ।
ਠੀਕ ਆ। ਗੁਰਵਿੰਦਰ ਸਿੰਘ ਰੰਧਾਵਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਰੰਧਾਵਾ ਸਾਹਿਬ? ਆਪਣੇ ਕੋਲ ਥੋੜਾ ਟਾਈਮ ਹੀ ਹੈ, ਫਿਰ ਸਪਰੇਅ ਕਰਨ ਲੱਗਾਂਗੇ। ਸੋ ਗੱਲਬਾਤ ਉਨੀ ਹੋਣੀ ਨਹੀਂ, ਲਾਈਵ ਬੰਦ ਕਰਨਾ ਪੈਣਾ, ਉਹ ਬੰਦੇ ਅਸੀਂ ਤਿੰਨ ਹੀ ਰਹਿ ਗਏ ਅੱਜ। ਸੋ ਮੈਂ ਕਿਹਾ ਚੱਲ ਜਿੰਨਾ ਇੱਕ ਪਾਈਪ ਖਿੱਚਦੇ ਆ, ਖਾਲ 'ਚ ਪਾਈਪ ਵਿਛਾਉਣੇ ਆ, ਓਨਾ ਚਿਰ ਲਾਈਵ ਕਰ ਲਈਏ। ਤੇ 26 ਜਿਹੜਾ ਝੋਨਾ ਆਪਣਾ, ਇਹਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਪੱਤਾ ਲਪੇਟ ਆ ਜਿਹੜੀ ਸੁੰਡੀ, ਉਹਦਾ ਕਹਿਰ ਹੋ ਚੁੱਕਾ। ਤੁਹਾਨੂੰ ਦਿਖਾ ਦਿੰਦੇ ਆਪਾਂ ਕਿਹੜੇ ਲੋਟ ਸੁੰਡੀ ਹੈ ਜਿਹੜੀ ਉਹ ਪੱਤਾ ਲਪੇਟ। ਆ ਦੇਖੋ, ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆਪਾਂ ਸੁੰਡੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਸੁੰਡੀ ਦੀ ਸਪੀਡ ਚੈੱਕ ਕਰਿਓ। ਆਹ ਦੇਖੋ, ਇਹ 'ਚ ਤਾਂ ਹੈ ਨਹੀਂ ਗੀ, ਉਹ ਤੋੜਨ ਨੂੰ ਡਿੱਗ ਜਾਂਦੀ ਕਈ ਵਾਰ। ਤੇ ਤਾਜ਼ਾ ਇਹਦਾ ਮਾਲ ਮਟੀਰੀਅਲ। ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ 'ਚ ਆਪਣੇ ਵੀ ਸਾਰੇ। ਤੇ ਅਸੀਂ ਝੋਨੇ ਦੇ ਸਪਰੇਅ ਕਰਨ ਲੱਗਦੇ ਸੀਗੇ, ਮੈਂ ਚਲ 10 ਮਿੰਟ ਦੱਸਿਆ ਜਾਵੇ ਸਾਰੇ ਵੀਰ ਭਰਾਵਾਂ ਨੂੰ ਕਿ ਸਰਪੰਚੀ 'ਚ ਨਾ ਉਲਝੇ ਰਹਿਣ, ਵੀ ਆਪਣੇ ਆਪਣੇ ਝੋਨੇ ਜ਼ਰੂਰ ਦੇਖੋ ਇੱਕ ਵਾਰੀ, ਹੈ ਨਾ। ਜੇ ਪੱਤਾ ਲਪੇਟ ਸੁੰਡੀ ਹੈ ਤਾਂ ਉਹ ਸਪਰੇਅ ਕਰੋ, ਇਹ ਨਾ ਹੋਵੇ ਸਰਪੰਚੀ ਤੁਰੇ ਫਿਰੀਏ ਤੇ ਚੌਧਰ ਨੇ ਕੁਛ ਨਹੀਂ ਦੇਣਾ। ਜੇ ਆਪਾਂ ਆ ਦੇਖੋ, ਇਹਦੀ ਸਪੀਡ ਚੈੱਕ ਕਰਿਓ ਮਿੱਤਰੋ ਸੁੰਡੀ ਦੀ, ਦੇਖੋ ਦਿਖਦੀ ਆ? ਜਿਹੜੇ ਬੰਦਿਆਂ ਨੂੰ ਸੁੰਡੀ ਦਿਖਾਈ ਦੇ ਰਹੀ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਹਾਂ ਵੀ ਵਨ ਟਾਈਮ ਦੋ, ਹਾਂਜੀ ਹਾਂਜੀ, ਆਪਾਂ ਦੋਵੇਂ ਡਿਊਟੀਆਂ ਕਰੀਦੀਆਂ ਕਿਉਂਕਿ ਕਿਸਾਨੀ ਨਾਲ ਸੰਬੰਧਿਤ ਆਪਾਂ, ਹਨਾ। ਤੇ ਕਿਸਾਨ ਭਰਾਵਾਂ ਨੂੰ ਮੌਕੇ ਦੱਸਿਆ ਜਾਵੇ ਟਾਈਮ ਨਾਲ। ਹੁਣ ਕਈ ਬੰਦੇ ਦੱਸਦੇ ਨਹੀਂ ਹੁੰਦੇ ਵੀ ਅਸੀਂ ਸਪਰੇਅ ਕਰਨ ਲੱਗੇ ਹਾਂ ਜਾਂ ਕਾਹਦੀ ਸਪਰੇਅ ਕੀਤੀ ਹੈ, ਕਾਹਤੋਂ ਕੀਤੀ ਹੈ। ਆਹ ਬਿਮਾਰੀ ਹੈ ਜੀ, ਇਹ 'ਤੇ ਆਪਾਂ 10% ਕਰ ਰਹੇ ਹਾਂ। ਇੱਕ ਸਪਰੇਅ ਹੋਰ ਆ, ਉਹ ਵੀ ਮੈਂ ਪਤਾ ਕਰਕੇ ਦੱਸਦਾ, ਕਿਉਂਕਿ ਮੈਨੂੰ ਸਪਰੇਅ ਦਾ ਹਜੇ ਧਿਆਨ ਨਹੀਂ। ਦੋ ਸਪਰੇਆਂ ਕਰ ਰਹੇ ਹਾਂ, ਇੱਕ 10% ਤੇ ਇੱਕ ਉਹਦੇ ਨਾਲ ਕਿਹੜੀ ਦੱਸਦੇ ਸੀਗੇ, ਮੈਂ ਦੇਖ ਕੇ ਢੋਲ ਕੋਲੇ ਚੱਲਦਾ, ਤੁਹਾਨੂੰ ਦੱਸਦੇ ਹਾਂ ਕਿਹੜੀ ਸਪਰੇਅ ਆ। ਤੇ ਇਹ ਆਪਾਂ ਚੱਲ ਰਿਹਾ ਮੇਰੇ ਵੀਰੋ। ਤੇ ਆਹ ਸੁੰਡੀ ਸਪੀਡ ਚੈੱਕ ਕਰੋ, ਦੇਖੋ ਜਿਵੇਂ ਇਲੈਕਸ਼ਨ ਵੇਲੇ ਭੱਜਦੇ ਨਾ ਜਿਹੜੇ ਉਂਗਲ ਲਾਉਣ ਵਾਲੇ, ਉਵੇਂ ਭੱਜਦੀ ਆ। ਆਹ ਦੇਖੋ, ਇਹ ਉਂਗਲ ਲਾ ਕੇ ਭੱਜਦੇ ਜਿਵੇਂ ਸਰਬਸੰਮਤੀ ਨਹੀਂ ਹੋਣ ਦੇਣੀ ਜਾਂ ਹੋਰ ਉਹ ਚੀਜ਼ ਹੈ। ਆ ਦੇਖੋ, ਉਵੇਂ ਛਾਲਾਂ ਮਾਰਦੇ ਆ ਜਿਹੜੇ ਸਰਬਸੰਮਤੀ ਤੋਂ ਡਰਦੇ ਹੁੰਦੇ, ਜਿਹੜੇ ਦਾਰੂ ਪੀਣ ਵਾਲੇ ਬੰਦੇ ਹੁੰਦੇ ਆ, ਉਹ ਐਂ ਤਾਂ ਐਂ ਐਂ ਬੁੜਕਦੇ ਹੁੰਦੇ ਸਰਬਸੰਮਤੀ ਹੁੰਦੀ ਹੈ। ਦੇਖੋ, ਸੋ ਇਹਨੂੰ ਤਾਂ ਆਪਾਂ ਇੱਥੇ ਖਤਮ ਕਰ ਦਿੰਦੇ ਹਾਂ। ਇੱਕ ਸੁੰਡੀ ਤਾਂ ਮਾਰਤੀ, ਬਾਕੀ ਉਧਰ ਢੋਲ ਚਲਾ ਲਿਆ ਮੁੰਡਿਆਂ ਨੇ, ਸਪਰੇਅ ਵੀ ਤੁਹਾਨੂੰ ਦਿਖਾ ਦਿਆਂਗੇ ਬਾਈ, ਹਨਾ। ਆਪਣਾ ਉਹ ਕੰਮ ਹੈਗਾ ਵੀ ਆਪਾਂ ਸਪਰੇਅ ਨਾ ਦਿਖਾਈਏ। ਕਈ ਬੰਦੇ ਰੈਪਰ ਲਾਹ ਲੈਂਦੇ ਆ ਢੋਲ ਉਹ ਤੋਂ, ਡੱਬੇ ਤੋਂ, ਵੀ ਇਹਦਾ ਜ਼ਹਿਰ ਹੀ ਆ, ਕੋਈ ਮਰਜ਼ੀ ਕਰ ਦਿਓ। ਤੇ ਦੱਸਣਾ ਜ਼ਰੂਰੀ ਹੈ ਵੀ ਕਿਹੜੀ ਸਪਰੇਅ ਕਦੋਂ ਕਰਨੀ ਹੈ। ਤੇ ਇਹ 12 ਵਜੇ ਤੋਂ ਬਾਅਦ ਹੀ ਹੁੰਦੀ ਹੈ ਇਹ, 10, 11 ਵਜੇ ਤੋਂ ਬਾਅਦ, ਤਾਂ ਕਿ ਜਿਹੜੀ ਤਰੇਲ ਆ ਉਹ ਲਹਿ ਜੇ ਝੋਨੇ ਤੋਂ। ਤੇ ਉਧਰੋਂ ਬਾਰੀ ਵੱਢ ਲਈ, ਨਹਿਰੀ ਪਾਣੀ ਪਈ ਜਾਊਗਾ ਥੱਲੇ, ਉੱਤੇ ਸਪਰੇਅ ਹੋਈ ਜਾਊਗੀ, ਸੋਨੇ ਤੇ ਸੁਹਾਗਾ ਹੋ ਜੂ। ਆਜੋ ਕਰਦੇ ਹਾਂ ਸਪਰੇਅ। ਪਹਿਲਾਂ ਮੈਂ ਦਿਖਾ ਦਿਆਂ ਤੁਹਾਨੂੰ ਕਿਹੜੀ ਸਪਰੇਅ ਕਰਦੇ ਆ ਨਾ, ਤੇ ਫਿਰ ਆਪਾਂ ਕਰ ਦਿਆਂਗੇ ਲਾਈਵ ਬੰਦ ਜਦੋਂ ਸਪਰੇਅ ਸਟਾਰਟ ਕਰਨੀ ਹੈ। ਤੇ ਓਨਾ ਚਿਰ ਆਪਾਂ ਗੱਲਬਾਤ ਕਰਦੇ ਹਾਂ। ਇਹ ਤੇ ਆਪਾਂ ਇੱਥੋਂ ਲੈ ਕੇ ਉਹ ਨਹਿਰ ਤੱਕ ਆਹ ਪੱਟੇ ਤੇ ਕਰਨੀ ਹੈ, ਫਿਰ ਉਧਰੋਂ ਵਾਪਸੀ ਤੇ ਇਸ ਪੱਟੇ ਤੇ ਕਰਨੀ ਹੈ। ਸੋ ਬਣੇ ਰਹੋ ਲਾਈਵ ਦੇ ਨਾਲ, ਜਿੰਨਾ ਚਿਰ ਸਪਰੇਅ ਹੁੰਦੀ ਆ ਤੁਹਾਨੂੰ ਦਿਖਾਵਾਂਗੇ। ਬੰਦੇ ਤਿੰਨ ਹੀ ਆ ਅਸੀਂ, ਤਿੰਨ ਬੰਦਿਆਂ ਨੇ ਕਰਨੀ ਆ ਅੱਜ। ਸਾਡੇ ਦੋ ਬੰਦੇ ਗਏ ਗਰਾਂ ਤੇ ਰਹਿ ਗਏ ਅਸੀਂ ਤਿੰਨ। ਅਭੀ ਜੀਰੀ ਕੀਤਾ ਨਹੀਂ, ਮਤਲਬ ਕੀ ਸਮਝਿਆ ਬਾਈ, ਇਹਦਾ ਸਮਝ ਨਹੀਂ ਆਈ ਯਾਰ। ਜਗਤਾਰ ਸਿੰਘ ਬਾਈ, ਦਵਾਈ ਆਪਾਂ ਆਪ ਦਿਖਾਉਣਾ ਤੁਹਾਨੂੰ ਮੈਂ। ਆਹ ਪਾਈ ਆ ਰੌਕਟ ਦੀ, ਠੀਕ ਹੈ ਜੀ। ਤੇ ਇੱਕ ਆ 10% ਆ। ਇਹ ਦੋ ਸਪਰੇਆਂ ਮਿਲਾ ਕੇ ਕਰ ਰਹੇ ਆ ਬਾਈ। ਤੁਹਾਨੂੰ ਵੀ ਦੇਵਾਂਗੇ ਦਿਹਾੜੀ, ਆ ਜਾਓ ਨਾਲ ਸਪਰੇਅ ਕਰਾਓ ਕਰਾਂ, ਪੈਪ ਪੂਪ ਖਿਚਾਓ, ਤੁਹਾਨੂੰ ਵੀ ਦੇਵਾਂਗੇ ਦਿਹਾੜੀ। ਮਹਿਤਾਬ ਸਿੰਘ। ਤੇ ਇਹ ਤੋਂ ਬਾਅਦ ਲਾਈਵ ਆਪਾਂ ਬੰਦ ਕਰ ਦਾਂਗੇ ਮੇਰੇ ਭਰਾਵੋ, ਕਿਉਂਕਿ ਬੰਦੇ ਅਸੀਂ ਤਿੰਨ ਹੀ ਆ। ਇੱਕ ਚੋਬਰ ਇੱਧਰ ਖੜਾ ਤੇ ਇੱਕ ਚਾਚਾ ਕਿੱਧਰ ਗਿਆ ਉਹ ਸੀ। ਇਹ ਦੋਵੇਂ ਪੈਪ ਲੈ ਕੇ ਅੰਦਰ ਚੱਲਣਗੇ ਝੋਨੇ 'ਚ ਤੇ ਆਪਾਂ ਇੱਥੋਂ ਪੈਪ ਖਿੱਚਣੀ ਹੈ। ਸੋ ਇੰਨੀ ਕੁ ਲਾਈਵ ਆਪਾਂ ਕਰਨ ਦਾ ਮਤਲਬ ਇਹ ਸੀਗਾ ਵੀ ਸੁੰਡੀ ਆਪਦੇ ਖੇਤਾਂ ਖੇਤ ਜਾ ਕੇ ਧਿਆਨ ਨਾਲ ਇੱਕ ਵਾਰੀ ਚੈੱਕ ਕਰ ਲਓ ਵੀ ਕੋਈ ਪੱਤਾ ਲਪੇਟ ਸੁੰਡੀ ਦਾ ਕਹਿਰ ਕਿੰਨਾ ਕੁ ਹੈ ਨਾ। ਤੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਪੱਤਾ ਲਪੇਟ ਸੁੰਡੀ ਕਿੰਨੀ ਕੁ ਆ, ਪਹਿਲਾਂ ਵੀ ਦਿਖਾਈ ਸੀਗੀ। ਤੇ ਇਹ ਉਵੇਂ ਤੜਫਦੀ ਆ ਜਿਵੇਂ ਹੁਣ ਦਾਰੂ ਵਾਲੇ ਤੜਫ ਰਹੇ ਆ ਵੀ ਸਰਬਸੰਮਤੀ ਹੋ ਗਈ, ਦਾਰੂ ਨਹੀਂ ਮਿਲਣੀ ਪੀਣ ਨੂੰ, ਉਵੇਂ ਇਹ ਸੁੰਡੀ ਜਿਹੜੀ ਉਹ ਤੜਫ ਰਹੀ ਆ। ਆਜੋ ਦਿਖਾਉਣੇ ਆ ਤੁਹਾਨੂੰ।
ਸਪੀਡ ਚੈੱਕ ਕਰਿਓ ਸੁੰਡੀ ਦੀ। ਹੈ ਤਾਂ ਤਾਜ਼ੀ ਯਾਰ ਸਾਰੀ, ਪਰ ਆ ਨਹੀਂ ਰਹੀ ਇਹ ਚ। ਆਹ ਦੇਖੋ ਮਿੱਤਰੋ, ਇਹ ਹੈ ਸੁੰਡੀ, ਪੱਤਾ ਲਪੇਟ ਕਹਿੰਦੇ ਜਿਹਨੂੰ। ਦਿਸ ਗਈ ਹੋਣੀ ਆ ਮੇਰੇ ਭਰਾਵੋ। ਇਹ ਉਵੇਂ ਭੱਜਦੀ ਆ, ਦੇਖੋ। ਦੇਖ ਕਿਉਂ ਤੜਫਦੀ ਆ ਉਂਗਲ ਲਾਉਣ ਵਾਲਿਆਂ ਵਾਂਗੂ। ਜਿਹੜੇ ਸਰਬਸੰਮਤੀ ਨਾਲ ਵੋਟਾਂ ਨਹੀਂ ਹੋਣ ਦਿੰਦੇ ਹਨਾ, ਉਹ ਐਂ ਤੜਫ ਰਹੇ ਆ ਹੁਣ ਵੀ ਇਹ ਸਰਬਸੰਮਤੀ ਨਾਲ ਵੋਟਾਂ ਨਹੀਂ ਹੋ ਗਈਆਂ ਤੇ ਦਾਰੂ ਕਿਵੇਂ ਮਿਲੂਗੀ। ਉਵੇਂ ਸੁੰਡੀ ਤੜਫ ਰਹੀ ਆ। ਤੇ ਚਲੋ ਕਰਦੇ ਆ ਸਪਰੇਅ ਮੇਰੇ ਭਰਾਵੋ। ਠੀਕ ਹੈ ਜੀ, ਆ ਜਾਓ ਫਿਰ ਕਰਾਂ ਸਪਰੇਅ ਕਰਨ ਮੰਡੇ ਆ ਆਪਾਂ ਤੇ ਲਾਈਵ ਕਰ ਦਈਏ ਬੰਦ। ਠੀਕ ਹੈ ਜੀ ਮਿੱਤਰੋ, ਧੰਨਵਾਦ, ਸਤਿ ਸ੍ਰੀ ਅਕਾਲ। ਨਹਿਰੀ ਪਾਣੀ ਦੇ ਵਿੱਚ ਮੋਟਰ ਚੱਲ ਰਹੀ ਹੈ ਇਧਰੋਂ, ਤਿਆਰੀ ਹੋ ਚੁੱਕੀ ਹੈ ਜਮਾਂ ਮੁਕੰਮਲ। ਘੁਲ ਗਈ ਸਪਰੇਅ? ਘੁਲ ਗਈ। ਚੱਲ ਫਿਰ ਕੱਸ ਲਓ ਗੰਨ ਗੁੰਨ ਤੇ ਲਾਈਵ ਕਰਦੇ ਆ ਬੰਦ ਮੈਂ ਵੀ। ਠੀਕ ਹੈ ਜੀ ਮਿੱਤਰੋ, ਧੰਨਵਾਦ। ਜਿੰਨੇ ਵੀ ਲਾਈਵ ਤੇ ਜੁੜੇ ਸੱਜਣ ਮਿੱਤਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਬੰਦੇ ਅੱਜ ਥੋੜ੍ਹੇ ਆ, ਤਾਂ ਕਰਕੇ ਸਪਰੇਅ ਕਰਨ ਲੱਗੇ ਆ। ਜਾਂਦੇ ਜਾਂਦੇ ਲਾਈਕ ਮਾਰ ਦਿਓ ਕਿਸਾਨਾਂ ਨੂੰ, ਕਿਸਾਨੀ ਨੂੰ। ਤੇ ਦੇਖ ਲਓ ਤੁਹਾਡੇ ਸਾਹਮਣੇ ਆ, 10 ਕਿੱਲੇ ਇਹ ਹੋ ਗਏ, 10 ਇੱਧਰ, 20 ਕਿੱਲਿਆਂ ਦੀ ਸਪਰੇਅ ਕਰਨੀ ਆ। ਬੰਦੇ ਹੈਗੇ ਤਿੰਨ ਅਸੀਂ ਤੇ ਕੰਮ ਲੱਗਿਆ ਕਰਨ ਸਟਾਰਟ। ਟਾਈਮ ਹੋ ਗਿਆ 11 ਵੱਜ ਗਏ। 11 ਵਜੇ ਤੋਂ ਲੈ ਕੇ ਅਸੀਂ 3 ਵਜੇ ਤੱਕ, 2 ਵਜੇ ਤੱਕ ਗਿੜਦਾ ਪਾ ਦੇਣਾ ਇਹਦਾ। 10 ਕਿੱਲਿਆਂ ਦੀ ਢੋਲ ਕੱਢ ਕੇ ਫੇਰ ਹੀ ਰੋਕਾਂਗੇ।
ਹਨਾ ਚਾਚਾ?
ਠੀਕ ਹੈ ਜੀ ਮਿੱਤਰੋ, ਧੰਨਵਾਦ।
ਤੇ ਕੋਈ ਮਾਰ ਦੇ ਬਰਾਬਰ ਪਾਸੇ ਬੂਰ ਹੈ ਝੋਨੇ।